ਬਾਈ ਕਹਿੰਦਾ ਜਿਵੇਂ ਆ ਬਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਆ, ਬਾਈ ਕਹਿੰਦਾ ਸਾਰਾ ਸਮਾਨ, ਲੋਹਾ, ਬਾਂਸ, ਸਾਰੀ ਲੇਬਰ ਆ, ਉੱਤੇ ਹਰੀ ਪੰਨੀ, ਕਾਗਜ਼, ਸਰਕੰਡੇ, ਬਬਲ ਸ਼ੀਟ, ਸਾਰਾ ਕੁਝ ਸਾਡਾ। ਢਾਈ ਲੱਖ ਰੁਪਈਆ ਖਰਚਾ ਆਇਆ ਬਾਰਾਂ ਸੌ ਸਕੁਅਰ ਫੁੱਟ ਦੇ ਸ਼ੈੱਡ ਦੇ ਉੱਤੇ। ਇਹ ਸ਼ੈੱਡ ਠੰਡਾ ਵੀ ਰਹਿੰਦਾ, ਸਿਆਲ ਦੇ ਵਿੱਚ ਗਰਮ ਰਹਿੰਦਾ।
ਹਾਂਜੀ,
ਇਹੋ ਜਿਹੇ ਸ਼ੈੱਡ ਜੇ ਤੁਸੀਂ ਬਣਵਾਉਣੇ ਹੋਣ, ਬਾਈ ਨਾਲ ਕਰ ਲਿਓ ਸੰਪਰਕ। ਨੰਬਰ ਆਪਾਂ ਤੁਹਾਨੂੰ ਸਕਰੀਨ ਤੇ।
ਹਾਂ,
ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ ਆਪਾਂ ਸ਼ੈੱਡ ਦੀ। ਇਹ ਬਾਈ ਜਿਹੜੇ ਆਪਣੇ ਸਾਹਮਣੇ ਖੜੇ ਆ, ਇਹ ਤਿਆਰ ਕਰਦੇ ਆ ਇਹੋ ਜਿਹੇ ਸ਼ੈੱਡ ਬਾਂਸ ਦੇ। ਇਹ ਸ਼ੈੱਡ ਪਸ਼ੂਆਂ ਵਾਸਤੇ ਬਹੁਤ ਵਧੀਆ ਹੁੰਦੇ ਆ, ਕਿਉਂਕਿ ਤੁਸੀਂ ਮੱਝਾਂ ਵੇਖ ਸਕਦੇ ਹੋ ਵਿੱਚ ਖੜੀਆਂ। ਬਾਈ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਖਰਚਾ ਕਿੰਨਾ ਕੁ ਆ ਜਾਂਦਾ, ਇਹਦੀ ਕੀ ਗਾਰੰਟੀ ਵਾਰੰਟੀ ਰਹਿੰਦੀ ਹੈ ਤੇ ਕਿਵੇਂ ਇਹ ਬਣਾਉਣਾ, ਬਾਈ ਨਾਲ ਸੰਪਰਕ ਕਿਵੇਂ ਕਰਨਾ। ਬਾਈ, ਇਸ ਟਾਈਮ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ?
ਆਪਾਂ ਪਿੰਡ ਮੱਖਣਵਿੰਡੀ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਖੜੇ ਆਂ ਬਾਈ।
ਠੀਕ ਹੈ।
ਤੇ ਸ਼ੈੱਡ ਦੀ ਆਪਾਂ ਗੱਲ ਕਰਦੇ, ਸ਼ੈੱਡ ਚਾਲੀ ਬਾਈ ਤੀਹ ਦਾ ਸ਼ੈੱਡ ਆ।
ਠੀਕ ਹੈ।
ਜੋ ਵੀ ਪਿੱਲਰਾਂ ਦਾ ਕੰਮ ਕਰਾਇਆ ਜਾਂ ਕੰਧਾਂ ਦਾ ਕਰਾਇਆ, ਮਾਲਕ ਨੇ ਕਰਾਇਆ। ਲੋਹਾ ਆਪਣਾ, ਚੰਗੀ ਕੁਆਲਿਟੀ ਦਾ ਲੋਹਾ ਪਾਉਣੇ ਹੈਗੇ।
ਹੂੰ ਠੀਕ ਹੈ।
ਉੱਪਰ ਕੈਂਚੀਆਂ, ਬਾਂਸ ਪਾੜਿਆ ਬਾਂਸ ਉੱਪਰ ਪੱਕਾ ਤੱਕ, ਉਹਦੇ ਵਿੱਚ ਪੱਕੇ ਦੇ ਵਿੱਚ ਸੀਮੈਂਟ ਤੇ ਮਿੱਟੀ ਮਾਲਕ ਦੀ ਸੀਗੀ।
ਠੀਕ ਹੈ।
ਸਾਰਾ ਖਰਚਾ ਇਹ ਚਾਲੀ ਬਾਈ ਤੀਹ ਦੇ ਸ਼ੈੱਡ ਦਾ ਆਪਾਂ ਬਬਲ ਸ਼ੀਟ ਵਿੱਚ ਪਾਈ ਵੀ ਹੈ ਸ਼ੈੱਡ ਦੇ, ਬਾਰਾਂ ਐਮ ਐਮ ਬਬਲ ਸ਼ੀਟ ਵਰਤੀ ਵੀ ਆ।
ਹੂੰ ਬਬਲ ਸ਼ੀਟ ਵੀ ਪਾਉਣੇ ਆਪਾਂ।
ਇਹ ਸ਼ੈੱਡ ਦੇ ਵਿੱਚ ਬਬਲ ਸ਼ੀਟ ਬਾਈ ਛੇ ਸ਼ੈੱਡਾਂ 'ਚ ਪੈ ਚੁੱਕੀ ਹੈ। ਕੋਈ ਜਿਵੇਂ ਐਤਕ ਵੀ ਮੀਂਹ ਬਹੁਤ ਜ਼ਿਆਦਾ ਸੀ, ਕੋਈ ਲਾਂਭਾ ਨਹੀਂ ਗਾ।
ਹੂੰ
ਸ਼ੈੱਡ ਦੋ ਲੱਖ ਪੈਂਤੀ ਹਜ਼ਾਰ ਤੋਂ ਢਾਈ ਲੱਖ ਦੇ ਵਿੱਚ ਕੰਪਲੀਟ ਹੋ ਜਾਂਦਾ ਸ਼ੈੱਡ ਇਹੋ ਜਿਹਾ।
ਇਹ ਕਿੰਨੇ ਬਾਈ, ਕਿੰਨੇ ਦਾ ਸ਼ੈੱਡ ਹੈ ਇਹ?
ਵੀਹ ਤੀਹ ਬਾਈ ਚਾਲੀ,
ਤੀਹ ਬਾਈ ਚਾਲੀ, ਯਾਨੀ ਬਾਰਾਂ ਸੌ ਸਕੁਅਰ ਫੁੱਟ ਦਾ ਇਹ ਸ਼ੈੱਡ ਢਾਈ ਲੱਖ ਰੁਪਏ ਦੇ ਵਿੱਚ ਤਿਆਰ ਹੋ ਗਿਆ, ਸਣੇ ਲੋਹਾ, ਸਣੇ ਬਾਂਸ, ਸਣੇ ਜਿੰਨਾ ਵੀ ਸਮਾਨ ਆ, ਸਾਰੀ ਲੇਬਰ ਕਰਕੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਵੀਹ ਤੋਂ ਬਾਈ ਪਸ਼ੂ ਵਧੀਆ ਖੜ ਜਾਂਦੇ ਆ।
ਵੀਹ ਤੋਂ ਬਾਈ ਪਸ਼ੂ ਸਾਹਮਣੇ ਆਪਣੇ ਦੇਖ ਰਹੇ ਆ ਪਸ਼ੂ।
ਤੇ ਬਾਈ, ਇਹਦੀ ਆਪਾਂ ਹਾਈਟ ਕਿੰਨੀ ਰੱਖੀ ਹੈ ਸ਼ੈੱਡ ਦੀ ਫਿਰ?
ਹਾਈਟ ਸੈਂਟਰ ਸਾਢੇ ਤੇਰਾਂ ਬਾਈ।
ਸਾਢੇ ਤੇਰਾਂ ਫੁੱਟ ਸੈਂਟਰ ਰੱਖਿਆ ਬਾਈ ਇਹਦਾ।
ਹਾਂਜੀ,
ਤੇ ਪਿੱਲਰ ਇਹ ਕਿੰਨੀ ਵਾਟ ਤੇ ਲਾਏ ਜਿਹੜੇ ਪਿੱਲਰ ਲਾਏ ਆਪਾਂ?
ਇਹ ਪਿੱਲਰ ਬਾਈ ਲਾਸਟ ਆਪਾਂ ਗਿਆਰਾਂ ਬਾਰਾਂ ਫੁੱਟ ਤੇ ਲਾਉਣੇ ਹੈਗੇ। ਕਈ ਵਾਰੀ ਘਰ ਦਾ ਬੰਦਾ, ਇਹ ਤੋਂ ਘਰ ਵਾਲਾ ਬੰਦਾ ਪੰਦਰਾਂ ਪੰਦਰਾਂ ਦੇ ਕਰ ਦਿੰਦਾ ਨਾ ਧੱਕੇ ਨਾਲ ਬਾਈ, ਸ਼ੈੱਡ ਦਾ ਪਾ ਦਿੰਦੇ ਆ, ਪਰ ਸਾਨੂੰ ਮਜ਼ਬੂਤੀ ਨਹੀਂ ਹੁੰਦੀ।
ਹੂੰ ਹਾਂ,
ਇਸ ਕਰਕੇ ਹੀ ਅਸੀਂ ਆਪਦਾ ਲੋਹਾ ਕੀਤਾਗਾ। ਅਸੀਂ ਲੋਹਾ ਵੱਧ ਲਾ ਕੇ ਆਪਾਂ ਸ਼ੈੱਡ ਬਣਾ ਸਕਦੇ ਆਂਗੇ ਵੀ ਫਿਰ ਕੋਈ ਰਿਸਕ ਨਹੀਂਗਾ।
ਠੀਕ ਹੈ।
ਜਦੋਂ ਬਾਈ ਮਾਲਕ ਆਪਦੀ ਮਰਜ਼ੀ ਕਰਕੇ ਬਣਵਾਉਂਦਾ ਨਾ, ਫਿਰ ਉੱਥੇ ਕਸੂਰ ਕਸੂਰ ਮਿਸਤਰੀ ਦੇ ਕੱਢ ਦਿੰਦੇ ਆ।
ਤੇ ਬਾਈ, ਇਹੋ ਜਿਹਾ ਸ਼ੈੱਡ ਬਣਾਉਣ ਦਾ ਫਿਰ ਫਾਇਦਾ ਕੀ ਹੈ?
ਫਾਇਦਾ ਬਾਈ ਆਹ ਦੇਖ ਬਾਈ, ਠੰਡਾ ਰਹਿੰਦਾ, ਇਹ ਰੁੱਤ ਦੇ ਮੁਤਾਬਕ ਢਲਦਾ। ਮੇਨ ਗੱਲ ਇਹ ਰੁੱਤ ਦੇ ਮੁਤਾਬਕ ਢਲਦਾ ਹੈਗਾ।
ਹੂੰ ਹੂੰ
ਪਹਿਲਾਂ ਵੀ ਲੋਕ ਬਾਂਸ ਦੀ ਛੱਤਾਂ ਪਾਉਂਦੇ ਸੀਗੇ, ਇਹ ਥੋੜਾ ਜਿਹਾ ਸੋਹਣਾ ਕਰਤਾ ਇੱਕ ਇਸ ਚੀਜ਼ ਨੂੰ ਲੋਕ ਛੱਡ ਗਏ ਸੀਗੇ, ਇਹ ਚੀਜ਼ ਨੂੰ ਆਪਾਂ ਲਿਆਂਦਾ।
ਹੂੰ
ਠੀਕ ਆ,
ਠੀਕ ਹੈ। ਤੇ ਇਹਦੇ ਵਿੱਚ ਮਟੀਰੀਅਲ ਕਿਹੜਾ ਕਿਹੜਾ ਪਾਇਆ ਆਪਾਂ?
ਮਟੀਰੀਅਲ ਸਾਰਾ ਆਪਣਾ ਹੀ ਆ ਬਾਈ ਜਿਹੜਾ ਵੀ ਪਾਇਆ ਬਸ।
ਨਹੀਂ, ਜਿਵੇਂ ਪਹਿਲਾਂ ਬਾਂਸ ਪਾਤਾ ਫਿਰ।
ਆ ਬਾਂਸ ਆਪ ਉੱਪਰ ਡਿਜ਼ਾਈਨ ਪਾਇਆ ਹੋਇਆ, ਉਹਦੇ ਤੇ ਕਾਨਾ ਪਾਇਆ ਹੋਇਆ, ਤੇ ਇਹਦੇ ਉੱਤੇ ਕਾਨੇ ਤੇ ਬਬਲ ਸ਼ੀਟ ਪਾਈ ਹੈ ਬਾਰਾਂ ਐਮ ਐਮ ਦੀ, ਚੰਗੀ ਕੁਆਲਿਟੀ ਦਾ ਕਾਗਜ਼ ਪਾਇਆ ਹੋਇਆ ਇਸ ਤੋਂ ਉੱਪਰ, ਉਤੋਂ ਸ਼ੈੱਡ ਪੱਕਾ ਵੀ ਕੀਤਾ ਸੀਮੈਂਟ ਪਾ ਕੇ, ਜਾਲੀਆਂ ਪਾ ਕੇ ਪਲਾਸਟਿਕ ਦੀਆਂ।
ਠੀਕ ਹੈ, ਠੀਕ ਹੈ।
ਹੂੰ
ਤੇ ਬਾਈ, ਇਹ ਜਿਵੇਂ ਐਤਕੀ ਮੀਂਹ ਬਹੁਤ ਆਏ ਸੀਗੇ, ਫਿਰ ਚੌਣ ਦੀ ਦਿੱਕਤ ਨਹੀਂ ਆਉਂਦੀ? ਚੌਂਦਾ ਨਹੀਂ ਮੀਂਹ ਦੇ ਵਿੱਚ?
ਨਹੀਂ ਬਾਈ, ਤੁਸੀਂ ਇਹ ਗੱਲ ਤਾਂ ਮਾਲਕ ਨੂੰ ਵੀ ਪੁੱਛ ਸਕਦੇ ਆ, ਕਿਉਂਕਿ ਆਪਾਂ ਸ਼ੈੱਡ ਬਣਾ ਕੇ ਜਾ ਵੜਦੇ ਆ, ਨਹੀਂ ਤਾਂ ਅਗਲਾ ਫੋਨ ਕਰਦਾ ਚੌਣ ਵਾਸਤੇ ਨਾ।
ਹੂੰ
ਜਿਹੜੇ ਸ਼ੈੱਡਾਂ 'ਚ ਬਬਲ ਸ਼ੀਟ ਪਾ ਦਿੰਨੇ ਆ ਤੇ ਕਾਗਜ਼ ਨਹੀਂ ਪਾੜਦਾ।
ਹੂੰ ਹੂੰ
ਵੈਸੇ ਅੱਗੇ ਤਾਰਾਂ ਹੁੰਦੀਆਂ, ਸਾਡਾ ਤਾਰ ਵੱਜ ਕੇ ਪਾਟ ਜਾਂਦਾ ਜੀ। ਹੁਣ ਬਬਲ ਸ਼ੀਟ ਦਾ ਇੱਕ ਫਾਇਦਾ, ਛੇ ਡਿਗਰੀ ਟੈਂਪਰੇਚਰ ਸਿੱਧਾ ਬਬਲ ਸ਼ੀਟ ਛੱਡ ਦਿੰਦੀ ਹੈ ਬਾਈ।
ਸਹੀ ਗੱਲ ਹੈ।
ਠੀਕ ਆ, ਉਹਦਾ ਫਾਇਦਾ ਇੱਕ ਕਾਗਜ਼ ਨਹੀਂ ਪਾੜਦਾ, ਇੱਕ ਰਿਜ਼ਲਟ ਬਹੁਤ ਵਧੀਆ।
ਪੈਸੇ ਤਾਂ ਹੋਰ ਦਸ ਵੀਹ ਹਜ਼ਾਰ ਰੁਪਈਆ ਵੱਧ ਲੱਗਦਾ, ਦਸ ਹਜ਼ਾਰ ਰੁਪਈਆ, ਪਰ ਨਜ਼ਾਰਾ ਬਾਈ ਬਹੁਤ ਜ਼ਿਆਦਾ ਆ, ਮਾਲਕ ਨੂੰ ਵੀ ਤੇ ਸਾਨੂੰ ਵੀ ਸੰਤੁਸ਼ਟੀ ਹੁੰਦੀ ਹੈ ਕੰਮ ਕਰਕੇ।
ਹੂੰ ਠੀਕ ਹੈ। ਤੇ ਇਹਦੇ ਵਿੱਚ ਬਾਈ ਆਪਣੀ ਗਾਰੰਟੀ ਵਾਰੰਟੀ ਕੀ ਹੈ ਵੀ ਕਿੰਨਾ ਮਨਿਆਦ ਕਿੰਨਾ ਚਿਰ ਰਹਿੰਦੀ ਆ ਸ਼ੈੱਡ ਦੀ?
ਬਾਈ ਯਾਰ ਗਾਰੰਟੀ ਲੋਹੇ ਪੱਖੋਂ ਤਾਂ ਫੁੱਲ ਆ, ਠੀਕ ਆ।
ਹੂੰ
ਤੇ ਦੂਜੇ ਨੰਬਰ ਦੇ ਉੱਤੇ ਇਹ ਗਾਰੰਟੀ ਕਿ ਸਾਡੇ ਮੁਤਾਬਕ ਜਦੋਂ ਬਣੇ ਉਹਦੀ ਗਾਰੰਟੀ ਆ, ਜੇ ਕੋਈ ਘਰ ਵਾਲਿਆਂ ਦੇ ਮੁਤਾਬਕ ਬਣਾਉਂਦਾ ਉਹਦੀ ਕੋਈ ਗਾਰੰਟੀ ਨਹੀਂ ਸਾਡੀ।
ਹੂੰ
ਕਈ ਆਪਦੇ ਰਿਸਕ ਤੇ ਬਣਵਾ ਕੇ ਤਿਆਰ ਦਿੰਦੇ ਆ, ਉਹਦੀ ਸਾਡੀ ਗਾਰੰਟੀ ਨਹੀਂ। ਜੇ ਸਾਡੇ ਮੁਤਾਬਕ ਕੋਈ ਤਿਆਰ ਕਰਦਾ ਉਹਦੀ ਗਾਰੰਟੀ ਹੈਗੀ ਆ। ਜਿਵੇਂ ਆ ਬਾਂਸ ਦੀ ਗਾਰੰਟੀ ਆ, ਇਹਨੂੰ ਸਿਉਂਕ ਨਹੀਂ ਛੇਤੀ ਪੈਂਦੀ ਹੈ ਨਾ।
ਠੀਕ ਹੈ। ਹੂੰ ਠੀਕ ਹੈ।
ਤੇ ਬਾਈ ਆਪ ਵੀ ਕੇਅਰ ਕਰਨੀ ਚਾਹੀਦੀ ਆ। ਜੇ ਇੱਕ ਵਾਰੀ ਬਣਾ ਕੇ ਜਾਵੜੇ ਬੰਦੇ ਨੇ ਝਾਕਿਆ ਹੀ ਨਾ, ਉਹਦੇ 'ਚ ਆਪਣੀ ਗਾਰੰਟੀ ਕਰਦੀ ਕੁਛ ਨਹੀਂ ਗੀ।
ਠੀਕ ਹੈ। ਠੀਕ ਹੈ।
ਗਾਰੰਟੀ ਵੀ ਉੱਥੇ ਕੰਮ ਕਰਦੀ ਜਿੱਥੇ ਘਰ ਵਾਲਾ ਕੇਅਰ ਕਰੇ, ਹੁੰਦਾ ਇਹਨੂੰ ਕੁਛ ਵੀ ਨਹੀਂ ਛੇਤੀ।
ਠੀਕ ਹੈ।
ਬਾਕੀ ਰਹੀ ਗੱਲ ਬਾਈ, ਅਗਲੇ ਨੇ ਟੈਨਸ਼ਨ ਫਰੀ ਹੋ ਜਾਣਾਗਾ।
ਹੂੰ ਹੂੰ
ਲੋਹਾ ਸਾਡਾ ਚੰਗੀ ਕੁਆਲਿਟੀ ਦਾ, ਤਾਂ ਵਾਲਾ ਉੱਪਰਲਾ ਸਮਾਨ ਸਾਡਾ, ਲੇਬਰ ਸਾਡੀ, ਟਰਾਂਸਪੋਰਟ ਖਰਚਾ ਸਾਡਾ, ਠੀਕ ਆ। ਚਾਲੀ ਬਾਈ ਤੀਹ ਦਾ ਸ਼ੈੱਡ ਜਿਵੇਂ ਆਪਾਂ ਬਬਲ ਸ਼ੀਟ ਵਿੱਚ ਪਾ ਕੇ ਢਾਈ ਲੱਖ ਦਾ ਵਧੀਆ ਕੰਪਲੀਟ ਹੋ ਜਾਂਦਾ।
ਠੀਕ ਹੈ। ਲਓ ਜੀ, ਬਾਈ ਕਹਿੰਦਾ ਜਿਵੇਂ ਆ ਬਾਰਾਂ ਸੌ ਸਕੁਅਰ ਫੁੱਟ ਦਾ ਸ਼ੈੱਡ ਆ, ਬਾਈ ਕਹਿੰਦਾ ਸਾਰਾ ਸਮਾਨ, ਲੋਹਾ, ਬਾਂਸ, ਸਾਰੀ ਲੇਬਰ ਆ, ਉੱਤੇ ਹਰੀ ਪੰਨੀ, ਕਾਗਜ਼, ਸਰਕੰਡੇ, ਬਬਲ ਸ਼ੀਟ, ਸਾਰਾ ਕੁਝ ਸਾਡਾ। ਢਾਈ ਲੱਖ ਰੁਪਈਆ ਖਰਚਾ ਆਇਆ ਬਾਰਾਂ ਸੌ ਸਕੁਅਰ ਫੁੱਟ ਦੇ ਸ਼ੈੱਡ ਦੇ ਉੱਤੇ। ਇਹ ਸ਼ੈੱਡ ਠੰਡਾ ਵੀ ਰਹਿੰਦਾ, ਸਿਆਲ ਦੇ ਵਿੱਚ ਗਰਮ ਰਹਿੰਦਾ।
ਹਾਂਜੀ
ਇਹੋ ਜਿਹੇ ਸ਼ੈੱਡ ਜੇ ਤੁਸੀਂ ਬਣਵਾਉਣੇ ਹੋਣ, ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ।
ਹਾਂ,
ਤੇ ਆਪਾਂ ਮਿਲਦੇ ਆਂ ਇਹੋ ਜਿਹੀ ਕਿਸੇ ਹੋਰ ਵੀਡੀਓ ਦੇ ਨਾਲ।
ਕਿੰਨਾ ਰੇਤਾ
ਧੰਨਵਾਦ ਜੀ ਸਾਰਿਆਂ ਦਾ। ਬਾਕੀ ਆਪਣੇ ਚੈਨਲ ਦੇ ਉੱਤੇ ਸ਼ੈੱਡ ਦੀਆਂ ਬਹੁਤ ਸਾਰੀਆਂ ਵੀਡੀਓ ਪਈਆਂ, ਆਪਾਂ ਤੁਹਾਨੂੰ ਦੂਜੇ ਸ਼ੈੱਡ ਵੀ ਦਿਖਾਵਾਂਗੇ ਜਿਹੜੇ ਟੀਨਾਂ ਦੇ ਹੁੰਦੇ ਆ, ਜਾਪਾਨੀ ਚਾਦਰ ਦੇ ਹੁੰਦੇ ਆ, ਉਹਨਾਂ ਦੀ ਖਾਸ ਗੱਲਾਂ ਦੱਸਾਂਗੇ, ਉਹ ਕਾਹਦੇ ਵਾਸਤੇ ਬਣਾਏ ਜਾਂਦੇ ਆ ਤੇ ਕਿੰਨਾ ਉਹਨਾਂ ਦੇ ਉੱਤੇ ਖਰਚਾ ਆਉਂਦਾ, ਕੀ ਫਰਕ ਹੁੰਦਾ ਐਸ ਸ਼ੈੱਡ ਦਾ ਤੇ ਉਹ ਸ਼ੈੱਡ ਦਾ।
ਕਹਿ ਦੇਣਾ।
ਪਸ਼ੂਆਂ ਵਾਸਤੇ ਇਹ ਸ਼ੈੱਡ ਬੈਨੀਫਿਟ ਵਾਸਤੇ ਕਿਉਂ ਬੈਨੀਫਿਟ ਕਿਉਂ ਦਿੰਦਾ? ਕਿਉਂਕਿ ਇਹ ਸ਼ੈੱਡ ਠੰਡਾ ਰਹਿੰਦਾ। ਇਹ ਠੰਡਾ ਰਹਿਣ ਵਾਸਤੇ ਬਣਾਇਆ, ਨਾ ਕਿ ਇਹਦਾ ਆਪਾਂ ਕੰਪੈਰੀਜ਼ਨ ਕਰਨ ਲੱਗ ਜਾਂਦੇ ਆ ਵੀ ਇਹ ਲੈਂਟਰ ਪਾ ਲੈਂਦੇ ਜਾਂ ਉਹ ਕਰ ਲੈਂਦੇ, ਉਹ ਬਈ ਅੱਡ ਗੱਲਾਂ ਸਾਰੀਆਂ। ਮੇਨ ਗੱਲ ਹੁੰਦੀ ਹੈ ਵੀ ਪਸ਼ੂ ਕੰਫਰਟੇਬਲ ਕਿਹਦੇ ਵਿੱਚ ਰਹਿੰਦੇ ਆ, ਉਹ ਰਹਿੰਦੇ ਆ ਐਸ ਸ਼ੈੱਡ ਦੇ ਵਿੱਚ। ਤਾਂ ਹੀ ਆਪਣੇ ਜਿਹੜੇ ਡੇਅਰੀ farmer ਆ ਉਹ ਐਸ ਸ਼ੈੱਡ ਇਹ ਸ਼ੈੱਡ ਬਣਵਾਉਂਦੇ ਆ ਤੇ ਇੱਧਰਲੇ ਪਾਸੇ ਆਏ ਆ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।